ਸ਼ਾਸਤਿਕਾ ਸ਼ਾਸਤਿਕਾ ਕਿਵੇਂ ਆ? ਵਾਹ ਅਲਮੁਦ। ਹੈ? ਵਾਹ ਵਾਹ ਠੀਕ ਆ। ਠੀਕ ਆ। ਹਾਂ। ਤੇ ਇੱਥੇ ਬੈਠੇ ਹੋ ਖੁੱਲੇ ਚ ਸਕੂਲ ਚ ਲੈ ਜਾਨੇ ਆ। ਬੇਟਾ ਕਿਵੇਂ ਜਾਈਏ ਬਡੇਰੇ ਮਜ਼ੁਰਗ ਨਹੀਂ ਗਿਆ ਜਾਂਦਾ। ਮਾਲਾ ਵਖਾ ਬੰਦਾ ਖੜਾ ਕੋ ਪੈਂਡਾ ਡਾਇਗਾ ਆ। ਹਾਂ। ਨਹੀਂ ਉਹ ਤਾਂ ਨਾਲ ਹੀ ਆ ਸਕੂਲ ਤਾਂ ਕਿਹੜੇ ਬੜੀ ਦੂਰ ਹੈ। ਉਹ ਬਾੜੀ ਨੂੰ ਨਹੀਂ ਹੋਦੇ ਬੇਟਾ ਤੂੰ ਰਾ ਜਾਂਦਾ ਵੀ ਹੱਥ ਵਦੇ। ਤੁਰਿਆ ਨਹੀਂ ਜਾਂਦਾ ਉਹ ਤਾਂ ਸਾਡੀ ਟੀਮ ਲੈ ਜਾਊਗੀ। ਉਹ ਜਾਂਦੇ ਰਹਿਣਾ ਇੱਥੇ ਜਿਹੜਾ ਆਪਣਾ ਸਮਾਨ ਮਿੱਤੇ ਅਜੇ ਪਿਆ ਬੇਟਾ ਵੀ ਇੱਥੇ ਵੀ ਸਾਡੇ ਬਦੇਰ ਸਮਾਨ ਤੋਂ ਡਰ ਲੱਗਦਾ ਵੀ ਸਮਾਨ ਨਾ ਚੋਰੀ ਹੋ ਜਾਵੇ ਕੋਈ ਚੋਰ ਨਾ ਪਾਇਆ ਜਾ ਉਹ ਤੇ ਆਪਣੀਆਂ ਫਰੀਜਾਂ ਮੰਝੇ ਬੇਟਾ ਕੀ ਕੀ ਚਾਹੀਏ ਨਹੀਂ ਤਾਂ ਫਿਰ ਹੁਣ ਜਮੀ ਆ ਕੇ ਰਾਤ ਨੂੰ ਫਿਰ ਕੀ ਤੇ ਰਾਹ ਹੁੰਦਾ ਇਥੇ ਬਾਰਾਂ ਮਾ ਦੇ ਤੋ ਤਰਪਾਲ ਹੀ ਕੀਤੀ ਰੱਖਾਂਦੇ ਤਰਪਾਲ ਚ ਬਹਿਣਾ ਤਰਪਾਲ ਚ ਬਹਿਣਾ ਮਾਤਾ ਤੇ ਰੋਟੀ ਪਾਣੀ ਮਿਲਿਆ ਕਿ ਨਾ ਹਾਂ ਸਾਰਾ ਕੁਝ ਮਿਲਦਾ ਇਥੇ ਆਪਾਂ ਨੂੰ ਬੈਠਣ ਆਈ ਜਾਂਦਾ ਰੋਟੀ ਪਾਣੀ ਆਈ ਜਾਂਦਾ ਹੈ ਤੇ ਹੋਰ ਪਸ਼ੂਆਂ ਦੀ ਖਰਾਕ ਉਹ ਵੀ ਆਈ ਜਾਂਦੀ ਆਈ ਜਾਂਦੀ ਹੈ ਮਾਤਾ ਮੈਨੂੰ ਪਛਾਣਿਆ ਕਿ ਨਹੀਂ ਹਾਂ ਪਛਾਣਿਆ ਕਿ ਨਹੀਂ ਪਛਾਣਿਆ ਪਿਛਲੇ ਹੜ ਚ ਮੈਂ ਲਿਆਂਦਾ ਸੀ ਚੱਕ ਕੇ ਸਾਵਣਾ ਮੈਨੂੰ ਪਤਾ ਸਾਵਣਾ ਪਤਾ ਸਾਵਣਾ ਰਹੀਦਾ ਹਮ ਜਦਾ ਹੈ ਹਾਂਜੀ ਤੇਰੇ ਤੰਬਰ ਨੂੰ ਜਾਣਨੀ ਆ ਤੇਰੇ ਸਾਬਰਿਆਂ ਨੂੰ ਜਾਣਨੀ ਆ ਕਰਨ ਨੱਥ ਮਲ ਕੇ ਸੁਣਾਈ ਨੱਥ ਮਲ ਦੇ ਨਾਲ ਮੇਰੇ ਪਿਓ ਪੱਗ ਵਟਾਈ ਵੀ ਸੁੰਦਰ ਸਿੰਘ ਹਾਂ ਮੈਂ ਸਾਬ ਦੇ ਮਾਤਾ ਨਹੀਂ ਸਾਰਾ ਛੋਟਾ ਹੀ ਪਰਵਾਰ ਹੈ ਬੇਟਾ ਹੈ ਵੀ ਨਹੀਂ ਆ ਕਿੰਨੇ ਜਣੇ ਬੈਠੇ ਇੱਥੇ ਇੱਥੇ ਆਪਣੇ ਤਿੰਨ ਘਰ ਤਿੰਨ ਘਰ ਬੈਠੇ ਆ अच्छा माता आजा फिर माता माता ਗੱਲ ਸੁਣ ਮੇਰੀ ਇਹ ਚਾਚੀ ਰੇੜਾ ਦੇ ਗਏ ਨੇ ਪਿੰਡ ਨੂੰ ਪਿੰਡ ਮਿਲੇਗਾ ਜੇ ਸਾਰਾ ਸੀਤ ਪੂਰਾ ਨਹੀਂ ਕਰ ਸਕਦੇ ਜਿੰਦਾ ਬੇਟਾ ਜੀ ਨਹੀਂ ਆਖੂ ਚਲ ਤੂੰ ਆ ਬਦ ਚਲ ਹੋਏ ਨਹੀਂ ਆਪਾ ਇਹਦਾ ਤੇ ਫਿਰ ਮੇਰੀ ਗੱਲ ਸੁਣੋ ਇੱਥੇ ਮੱਛਰਦਾਨੀ ਵਾਲਾ ਵੀ ਦੇ ਦਿਓ ਨਾ ਪਤਾ ਹੈ ਪੰਜ ਬੈਠੇ ਹੋਏ ਆ ਮੰਗਾ ਲੈਣੇ ਆ ਆ ਗਈ ਆ আচ্ছা ਤੇ ਉਹ ਲਾ ਕੇ ਫੇਰ ਸੋਣਾ ਨਹੀਂ ਤਾਂ ਬਿਮਾਰ ਹੋ ਜੇਗੀ ਉਹ ਨਹੀਂ ਹੋਣਾ ਅੱਗੇ ਤੇ ਬਾਪੂ ਘਰੇ ਜਿੱਲਾ ਪੀ ਆਏ ਥਿੰਨਾ ਫਿਰ ਹੋਰ ਠਿੱਲਾ ਕਰ ਲੇਗੀ ਤੂੰ ਨਹੀਂ ਆਪਾਂ ਦਾਦਾ ਜੀ ਕਰਾ ਮੈਂ ਦੇ ਕੇ ਬਾਪੂ ਡੇ ਲੱਗ ਗਏ ਪਰੇ ਘਬਰਾਉਂਦੀ ਨਹੀਂ ਮਾਂ ਤਾਂ ਨਾ ਨਾ ਚੱਲ ਵਧੀਆ ਵਧੀਆ ਕੁਝ ਨਹੀਂ ਆਪਾਂ ਕਰੀ ਨਾ ਹੁਣੇ ਨੂੰ ਪਤਾ ਮੇਰਾ ਐਨੇ ਤਾਰੂ ਪਾਣੀ ਤੇ ਸੰਦਰ ਸਮਾਨ ਕਾ ਲਿਆ ਜਾਂਦਾ ਮੈਂ ਪਾਣੀ ਦੇ ਵੇਚ ਮਿਲ ਮੰਡੀ ਪਈ ਹੈ ਜੋ ਬੱਚੇ ਤੁਹਾਨੂੰ ਸਕੂਲ ਚ ਲੈ ਚਲੇ ਆਪਣੇ ਨੂਰ ਸ਼ਾਲੇ ਹਾਂ ਜੇ ਤੁਸਮਾਨ ਲੈ ਚਲੋ ਤੇ ਚੱਲਦੇ ਰਹੋਗੇ ਉਹ ਬਲੂ ਸਕੂਲ ਤੱਕ ਚਾ ਹਾਂ ਸਮਾਨ ਵੀ ਲੈ ਜਾਂਦੇ ਨਾਲ ਜਿਹੜੇ ਹਮਾਨ ਆਪਣਾ ਪਾਰ ਪੀ ਆਉ ਉੱਥੇ ਸੀ ਨਾ ਇਧਰ ਰਤੀ ਰਹਿੰਦੇ ਨਾ ਹਰ ਰੋਜ਼ ਲੋਸਮੈਂਟ ਕਰਨੇ ਚੋਰਾਂ ਚੋਰਾਂ ਸਾਰੇ ਮੈਂ ਆਹ ਬਾਹ ਉੱਥੇ ਆਉਣੇ ਫਿਰ ਜਾਂ ਪੰਜਨ ਸਾਰ ਕੁਝ ਪਿਆ ਕੀ ਕੀ ਚਾਹੀਏ ਫਰਿੱਜ ਦਾ ਵੀ ਫਿਕਰ ਹੈ ਮਾਤਾ ਨੂੰ ਫਰਿੱਜ ਦਾ ਵੀ ਫਿਕਰ ਹੈ ਹਰ ਕੁਛ ਉਹਦੇ ਦੇ ਫਰਿੱਜ ਬੰਨਿਆ ਉੱਥੇ ਸੰਗਲੀ ਦੇ ਨਾਲ ਜੇ ਉਹ ਤੇ ਨਾਲ ਪੈਨੇ ਕਲੂਮੇ ਵਾਰ ਜੇ ਮੈਂ ਤਾਣੀਆਂ ਦੇਖਾ ਉਹ ਤੇ ਨਹੀਂ ਗਿਉ ਮੇਦਾਰੀਆਂ ਨੇ ਬਿਹੰਦੇ ਜਿਹੜਾ ਚੋਰ ਹੈ ਨਾ ਨਸ਼ਿਆਰ ਨਹੀਂ ਅਗਲ ਵੇਦੇ ਉਹ ਨਾਲ ਢੱਡ ਦੀ ਕਰਨੀ ਨਾ ਤੂੰ ਨਾ ਮੀਂਚ ਮਰ ਜੀ ਕਿਤੇ ਹੋਰ ਕੀ ਮੈਨੂੰ ਕੌਣ ਮਾਰੇ ਅਰੇ ਮੇਰੀ ਹੋਵੇ ਜ਼ਿੰਦਗੀ ਦੀਏ ਮੈਨੂੰ ਕੌਣ ਮਾਰੇ ਚੱਲ ਫਿਰ ਆਪਦਾ ਧਿਆਨ ਰੱਖਣਾ ਬਿਮਾਰ ਨਾ ਹੋ ਜੀ ਨਹੀਂ ਹੁੰਦੀ ਨਹੀਂ ਹੁੰਦੀ ਨਹੀਂ ਹੁੰਦੀ ਮੇਰੀ ਮਾਂ ਗਉ ਆਹ ਪਿੰਡ ਬੰਨੀ ਖੜੀ ਹੈ ਅੱਛਾ ਮੇਰੇ ਬੇਟਿਆਂ ਦੀ ਆ ਖੜੀਆਂ ਨਹੀਂ ਮੈਂ ਹੈ ਅੱਛਾ ਸਭ ਨੇ ਪੋਤਾ ਇੱਥੇ ਰਤੀ ਸੌਂ ਜਾਂਦਾ ਨਾ ਰਾਤ ਨੂੰ ਘਰੇ ਜਾਂਦੀ ਰਹਿੰਦੀਆਂ ਸਵੇਰ ਨੂੰ ਇੱਥੇ ਚਲ ਕੋਈ ਲੋੜ ਹੋਈ ਤਾਂ ਦੱਸੀ ਜਾਇਓ ਫਿਰ ਚਲ ਵਧੀਆ ਗੱਲ ਹੈ ਹਾਂ ਠੀਕ ਹੈ ਠੀਕ